ਆ ਵੀਡੀਓ ਦੇਖੋ ਬਾਈ ਗੌਰ ਦੇ ਨਾਲ। ਜਾਪਾਨੀ ਬੱਚੇ ਇਹ, ਇਹਨਾਂ ਨੂੰ ਸਿਖਾਇਆ ਜਾਂਦਾ ਗਾ। ਮੈਂ ਤੁਹਾਨੂੰ ਦੱਸਦਾ ਇਹ ਚੀਜ਼ਾਂ ਕਿਉਂ ਹੁੰਦੀਆਂ ਤੇ ਸਾਡੇ ਕਿਉਂ ਨਹੀਂ ਹੁੰਦੀਆਂ, ਕਾਰਨ ਦੱਸਦਾਗਾ। ਇਹ ਬੱਚਿਆਂ ਨੂੰ ਇੱਕ ਬੱਸ ਦੀ ਸੇਵਾ ਚ ਬਿਠਾਇਆ ਗਿਆ। ਬੱਸ ਦੇ ਵਿੱਚ ਮੂਹਰੇ ਡਰਾਈਵਰ ਆ, ਪੈਸੇਂਜਰ ਆ, ਬੁੱਢੀ ਔਰਤ ਆਉਂਦੀ ਆ ਕੋਈ, ਉਹਨੂੰ ਕਿਵੇਂ ਬਿਠਾਉਣਾ ਗਾ, ਕੋਈ ਪ੍ਰੈਗਨੈਂਟ ਆਉਂਦੀ ਆ, ਉਹਨੂੰ ਕਿਵੇਂ ਬਿਠਾਉਣਾ ਗਾ, ਸੀਨੀਅਰ ਸਿਟੀਜ਼ਨ ਨੂੰ ਕਿਵੇਂ ਬਿਠਾਉਣਾ ਗਾ, ਕਿਵੇਂ ਆਪ ਬੱਸ ਦੇ ਵਿੱਚ ਖੜਨਾ ਗਾ, ਉਹ ਚੀਜ਼ਾਂ ਸਿਖਾਈਆਂ ਜਾਂਦੀਆਂ ਏ ਪਹਿਲੇ ਤਿੰਨਾਂ ਸਾਲਾਂ 'ਚ। ਤਿੰਨ ਸਾਲ ਤੋਂ ਸਕੂਲ ਲੱਗ ਜਾਂਦਾ ਜਵਾਕ, ਛੇ ਸਾਲ ਦੇ ਵਿੱਚ ਪਹਿਲੀ ਕਲਾਸ ਦੇ ਵਿੱਚ ਹੁੰਦਾ ਗਾ, ਠੀਕ ਆ। ਆਪਣੇ ਤਿੰਨ ਸਾਲ ਪਹਿਲੇ ਹੋਰ ਹੀ ਕੰਮ ਕਰਾਈ ਜਾਂਦੇ ਆ।
घर पे भी बहुत बोलते होगे, यहाँ पे इतना बोलते हो।
ਆਹ ਤੁਸੀਂ ਦੇਖੋ ਜਰਾ ਪੰਜਾਬ ਦੀ ਵੀਡੀਓ। ਇਹ ਬੱਚੇ ਮੈਂ ਟਰੈਕਟਰ ਟੂਟਰ ਚੜਾ ਦੂੰ, ਸਾਰੇ ਪੰਜਾਬ ਨੇ ਬੜੇ ਚੌੜ ਦੇ ਨਾਲ ਸ਼ੇਅਰ ਕੀਤੀ। ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਪੰਜਾਬ ਦੇ ਵਿੱਚ, ਗਾਲਾਂ ਕੱਢਣੀਆਂ, ਲੜਨਾ, ਠੀਕ ਆ। ਜਿੱਥੇ ਜਾਪਾਨ ਵਰਗੇ ਦੇਸ਼ਾਂ ਦੇ ਵਿੱਚ ਇਹ ਚੀਜ਼ਾਂ ਜਾਪਾਨ 'ਚ ਨਹੀਂ ਹੁੰਦੀਆਂ, ਚਾਈਨਾ 'ਚ ਹੁੰਦੀਆਂ, ਅਮਰੀਕਾ 'ਚ ਹੁੰਦੀਆਂ, ਨਿਊਜ਼ੀਲੈਂਡ 'ਚ ਹੁੰਦੀਆਂ, ਜਿਹੜੇ ਵੀ ਵਿਕਸਿਤ ਦੇਸ਼ ਆ, ਯੂਰਪ 'ਚ ਹੁੰਦੀਆਂ, ਸਾਰੇ ਥਾਂ ਜਵਾਕਾਂ ਨੂੰ ਸੁਸਾਇਟੀ ਦੇ ਵਿੱਚ ਕਿਵੇਂ ਰਹਿਣਾ, ਕਿਵੇਂ ਇੱਕ ਦੂਜੇ ਦੀ ਮਦਦ ਕਰਨੀ, ਕਿਵੇਂ ਸਫਾਈ ਰੱਖਣੀ, ਕਿਵੇਂ ਲੋਕਾਂ ਨੂੰ ਰਿਸਪੈਕਟ ਨਾਲ ਬੋਲਣਾ ਗਾ, ਜਿਹੜੇ ਵੀ ਕੰਮ ਹੁੰਦੇ ਆ ਪਹਿਲੇ ਤਿੰਨਾਂ ਸਾਲਾਂ ਦੇ ਵਿੱਚ ਉਹਨੂੰ ਸਮਝਾ ਦਿੱਤੇ ਜਾਂਦੇ ਆ। ਤੇ ਸਾਡੇ ਲੋਕ ਫਿਰ ਭੱਜਦੇ ਆ ਉਧਰ ਨੂੰ, ਲੈ ਵੀ ਉਹ ਦੇਸ਼ਾਂ 'ਚ ਬਾਹਲਾ ਨਜ਼ਾਰਾ, ਲੋਕ ਬਾਹਲੇ ਸਮਝਦਾਰ ਆ। ਤੁਸੀਂ ਕਾਹਤੋਂ ਨਹੀਂ ਸਮਝਦਾਰ? ਤੁਸੀਂ ਜਵਾਕਾਂ ਨੂੰ ਗਾਣੇ ਸੁਣਾਉਂਦੇ ਆ ਇਸ ਉਮਰ 'ਚ, ਰੀਲਾਂ ਦੇਖਣ ਨੂੰ ਮੋਬਾਇਲ ਦਿੰਦੇ ਆ, ਉਹ ਫਿਰ ਗਾਲਾਂ ਕੱਢਣੀਆਂ ਸਿੱਖ। ਤੁਸੀਂ ਉਹ ਗਾਲ ਹੀ ਕੱਢਦਾ ਜਵਾਕ ਇੱਕ ਭਾਂ ਟੀਂਕਾ, ਉਹ ਫਿਰ ਲੋਕ ਬੜਾ ਖੁਸ਼ ਹੁੰਦੇ, ਲੈ ਸਾਡੇ ਜਵਾਕ ਨੇ ਗਾਲ ਕੱਢਤੀ। ਫਿਰ ਵੱਡਾ ਹੋਇਆ ਉਹ ਲੜਾਈਆਂ ਕਰਦਾ ਹਨਾ, ਫਿਰ ਤੁਸੀਂ ਥਾਣੇ ਕਚਹਿਰੀਆਂ 'ਚ ਜਾਂਦੇ ਆ, ਫਿਰ ਬਾਅਦ ਦੇ ਵਿੱਚ ਕਹਿੰਦੇ ਯਾਰ ਹੱਥ ਹੋ ਗਈ, ਗਲਤੀ ਹੋ ਗਈ। ਗਲਤੀ ਸ਼ੁਰੂ 'ਚ ਹੀ ਹੁੰਦੀ ਹੁੰਦੀ ਆ। ਇਹ ਜਿਹੇ ਜਿਹੜੀ ਵੀਡੀਓ ਆ ਨਾ, ਇਹ ਮੂੰਹ ਦੇ ਚਪੇੜ ਆ ਜਿਹੜੇ ਭੱਜਦੇ ਆ ਲੋਕ ਬਾਹਰ ਨੂੰ ਕਿ ਉੱਧਰਲੇ ਲੋਕ ਬਾਹਲੇ ਚੰਗੇ ਆ। ਉਹ ਲੋਕ ਚੰਗੇ ਇਸ ਤਰ੍ਹਾਂ ਬਣਦੇ ਆ। ਆ ਜਿਹੜੇ ਵੀਡੀਓ ਆ ਇਸ ਤਰ੍ਹਾਂ ਚੰਗੇ ਬਣਾਇਆ ਜਾਂਦਾ। ਸਾਡੇ ਹੁਣ ਸਕੂਲਾਂ ਦੇ ਵਿੱਚ ਜਵਾਕਾਂ ਨੂੰ, ਸਰਕਾਰੀ ਸਕੂਲਾਂ ਦੇ ਵਿੱਚ ਹਨਾ, ਆ ਦਲੀਆ ਦੇ ਦਿਓ, ਫਲਾਨਾ ਦੇ ਦਿਓ, ਆਟਾ ਦੇ ਦਿਓ। ਪ੍ਰਾਈਵੇਟ ਸਕੂਲਾਂ ਦੇ ਵਿੱਚ ਬਿਠਾ ਬਿਠਾ ਕੇ ਸਾਰਾ ਸਾਰਾ ਦਿਨ ਪਹਿਲੇ ਤਿੰਨ ਸਾਲ ਤੀਹ ਤੀਹ ਹਜ਼ਾਰ ਰੁਪਈਆ ਲੈ ਲੈਂਦੇ ਆ। ਸਰਕਾਰੀਆਂ ਚੱਲ ਨਹੀਂ ਲੈਂਦੇ ਗੇ। ਉਹ ਸਿਖਾਉਂਦੇ ਕੀ ਆ? ਕਿਹੜੇ ਸੰਸਕਾਰ ਸਿਖਾਉਂਦੇ ਆ? ਢੰਗ ਨਾਲ ਬੋਲਣਾ ਵੀ ਨਹੀਂ ਸਿਖਾਉਂਦੇ ਆਪਦੇ ਮਾਂ ਪਿਓ ਨੂੰ ਹੀ। ਇਹ ਸੱਚਾਈ ਆ। ਇਹ ਚੀਜ਼ ਵੱਲ ਕੋਈ ਨਹੀਂ ਧਿਆਨ ਦਿੰਦਾ ਗਾ ਕਿ ਜਵਾਕਾਂ ਨੂੰ ਜਿਹੜੇ ਪਹਿਲੇ ਜਵਾਕਾਂ ਨੂੰ ਪਹਿਲੇ ਤਿੰਨ ਸਾਲ ਜਿਹੜੇ ਤੁਸੀਂ ਬੈਠਣਾ ਸਿਖਾਉਣਾ, ਉੱਥੇ ਤੁਸੀਂ ਉਹਨੂੰ ਤੁਸੀਂ ਜਿਹੜੇ ਆ ਸੰਸਕਾਰ ਕਾਹਤੋਂ ਨਹੀਂ ਸਿਖਾਉਂਦੇਗੇ? ਸੁਸਾਇਟੀ ਵਿੱਚ ਰਹਿਣਾ ਸਹਿਣਾ ਕਾਹਤੋਂ ਨਹੀਂ ਸਿਖਾਉਂਦੇਗੇ? ਕਿਸੇ ਦਾ ਧਿਆਨ ਨਹੀਂ। ਅਸੀਂ ਤਾਂ ਜਿੱਥੇ ਸਿੱਖੇ ਸਿਖਾਏ ਲੋਕ ਆ, ਸਮਝਦਾਰ ਸੁਸਾਇਟੀ, ਅਸੀਂ ਉੱਥੇ ਜਾ ਕੇ ਵਸ ਜਾਂਗੇ। ਅਸੀਂ ਤਾਂ ਇੱਥੇ ਆਈਂ ਰਹਿਣਾ ਗਾ। ਇਹੀ ਗੱਲ ਆ ਨਾ। ਜਾ ਯਾਰ।